ਦੇਖੋ ਜੀ, ਉਹ ਇਹ ਗੱਲ ਸੱਚ ਹੈ, ਸਾਡੇ ਹਰਮੀਤ ਸਿੰਘ ਪਠਾਨ ਮਾਜਰਾ ਜੀ ਚੁਣੇ ਹੋਏ ਵਿਧਾਇਕ ਨੇ, ਉਹਨਾਂ ਨੇ ਪਾਰਟੀ ਲਈ ਬਹੁਤ ਵਧੀਆ ਕੰਮ ਕੀਤੇ ਨੇ, ਪਰ ਜੇਕਰ ਕੁਛ ਗਲਤ ਹੋਇਆ ਹੋਊਗਾ ਤਾਂ ਫਿਰ ਇਸ ਕਰਕੇ ਉਸ ਹਲਕੇ ਦੇ ਵਿੱਚ ਹਲਕਾ ਇੰਚਾਰਜ ਲਾਇਆ ਹੈ ਸਾਡੇ ਸਤਿਕਾਰਯੋਗ ਜਿਹੜੇ ਪੀ ਆਰ ਟੀ ਦੇ ਚੇਅਰਮੈਨ ਹਡਾਣਾ ਸਾਹਿਬ ਨੂੰ। ਹਡਾਣਾ ਸਾਹਿਬ ਤੋਂ ਬਾਅਦ ਫਿਰ ਮੈਨੂੰ ਜਿਹੜੀ ਇੱਥੇ ਉਹ ਸਟੇਟ ਸੈਕਟਰੀ ਸੀ, ਉਹਨਾਂ ਦੀ ਜ਼ਿੰਮੇਵਾਰੀ ਮੈਨੂੰ ਮਿਲੀ ਹੈ। ਮੈਂ ਸੋਚਦਾ ਇਹ ਪਾਰਟੀ ਦਾ ਕੰਮ ਹੈ, ਉਹਨਾਂ ਨੇ ਜੇ ਕੁਛ ਕਰਿਆ ਤਾਂ ਫਿਰ ਪਾਰਟੀ ਨੇ ਉੱਥੇ ਹਲਕੇ ਦਾ ਇੰਚਾਰਜ ਲਾਇਆ। ਇਹਦੇ ਵਾਸਤੇ ਮੈਂ ਇੰਨੀ ਕਹਿਣਾ ਚਾਹੁੰਦਾ।
ਨਹੀਂ, ਤੁਹਾ- ਤੁਹਾਡਾ ਵੀ ਫਰਜ਼ ਬਣਦਾ ਸੀ ਗੱਲ ਕਰਨ ਦਾ ਮੁੱਖ ਮੰਤਰੀ ਨਾਲ, ਹੋਰਾਂ ਨਾਲ ਵੀ। ਐਮਐਲਏ ਆ, ਮੌਜੂਦਾ ਐਮਐਲਏ ਆ, ਉਸਦੇ ਪਰਿਵਾਰ ਤੇ ਤਸ਼ੱਦਦ ਆ ਜਿਹੜਾ ਢਾਇਆ ਜਾ ਰਿਹਾ।
ਦੇਖੋ ਜੀ, ਮੈਂ ਤਾਂ ਇਹ ਕਹੂੰਗਾ ਜੀ, ਜੇਕਰ ਅੱਜ ਸਤਿਕਾਰਯੋਗ ਆਪਣੇ ਹਰਮੀਤ ਸਿੰਘ ਐਮ ਐਲ ਏ ਸਾਹਿਬ ਪੇਸ਼ ਹੋ ਜਾਂਦੇ ਨੇ ਪੇਸ਼ ਹੋ ਜਾਂਦੇ ਨੇ ਤਾਂ ਸਾਰੇ ਮਸਲੇ ਹੱਲ ਹੋ ਜਾਂਦੇ ਨੇ। ਇਹ ਮਨ 'ਚ ਵਹਿਮ ਹੈ ਕਿ ਸਾਡਾ ਸਾਡੇ 'ਤੇ ਕੋਈ ਤਸ਼ੱਦਦ ਕਰ ਦੂਗੀ ਪੁਲਿਸ। ਪੁਲਿਸ ਦੇ ਵਿੱਚ ਉਹਨਾਂ ਨੇ ਜੋ ਕਿਹਾ, ਪੁਲਿਸ ਨੇ ਉਹ ਮੰਨਿਆ। ਹਰਮੀਤ ਸਿੰਘ ਪਠਾਨ ਮਾਜਰਾ ਨੇ ਸਾਰੇ ਪੰਜਾਬ ਦੇ ਵਿੱਚ ਆਪਣੀ ਜਿਸ ਤਰ੍ਹਾਂ ਤਰੀਕੇ ਨਾਲ ਕੰਮ ਕਰਿਆ, ਇਹ ਸਾਰਾ ਪੰਜਾਬ ਜਾਣਦਾ। ਮੇਰਾ ਤਾਂ ਇਹ ਮੰਨਣਾ ਹੈ ਕਿ ਜੇਕਰ ਕੁਛ ਉਹਨਾਂ 'ਤੇ ਪਰਚਾ ਦਰਜ ਹੋਇਆ ਹੋਇਆ ਤਾਂ ਉਹਨਾਂ ਨੂੰ ਪੇਸ਼ ਹੋ ਜਾਣਾ ਚਾਹੀਦਾ। ਜੇ ਮੇਰੀ ਆਵਾਜ਼ ਸੁਣਦੇ ਹੋਣ, ਪਠਾਨ ਮਾਜਰਾ ਸਾਹਿਬ ਨੂੰ ਮੈਂ ਫਿਰ ਬੇਨਤੀ ਕਰਦਾ ਕਿ ਪੇਸ਼ ਹੋ ਜਾਣ, ਉਹਦੇ ਨਾਲ ਕੀ ਹੈ, ਮਸਲਾ ਹੱਲ ਹੋ ਜਾਊ।
ਪਰਚੇ ਹੋਣਾ ਜਾਇਜ਼ ਆ ਜਾਂ ਨਜਾਇਜ਼ ਆ?
ਦੇਖੋ ਜੀ, ਪਰਚੇ ਹੋਣੇ ਤਾਂ ਨਜਾਇਜ਼ ਹੈ ਜੀ ਕਿਸੇ ਵੀ 'ਤੇ, ਪਰ ਕੀ ਹੈ ਕੀ ਨਹੀਂ, ਇਹਦੇ ਵਾਸਤੇ ਦੇਖੋ ਇਹ ਪੁਲਿਸ ਦਾ ਕੰਮ ਹੈ, ਪੁਲਿਸ ਦਾ ਕੰਮ ਹੈ। ਪੁਲਿਸ ਨੇ ਕੀ ਵੈਰੀਫਾਈ ਕੀਤਾ ਸੀਗਾ ਜਾਂ ਕਿਸ ਤਰ੍ਹਾਂ ਪਹਿਲਾਂ ਉਹਨਾਂ 'ਤੇ ਜੋ ਵੀ ਉਹਨਾਂ ਦੀ ਜਿਹੜੇ ਐਕਸ ਵਾਈਫ ਸੀ, ਉਹਨਾਂ ਵੱਲੋਂ ਜੋ ਵੀ ਦ- ਦਰਖਾਸਤ ਦਿੱਤੀ ਗਈ ਸੀਗੀ, ਇਹ ਪੁਲਿਸ ਦਾ ਕੰਮ ਹੈ ਜੀ, ਮੇਰੇ ਤੋਂ ਬਿਹਤਰ ਪੁਲਿਸ ਦੱਸ ਸਕਦੀ ਹੈ।